ਘਰਾਂ ਧੁੱਪ ਲੱਗੀ ਤੇ ਕਿਤੇ ਆ ਧੁੱਪੇ ਬਹਿ ਕੇ ਚਾਹ ਪੀਨੀ ਆ, ਕਿਤੇ ਗੋਡਿਆਂ ਨੂੰ ਮਾਸਾ ਜਿਹਾ ਸੇਕ ਲੱਗੂਗਾ, ਗੋਡੇ ਹੀ ਪੀੜ ਕਰੀ ਜਾਂਦੇ ਆ। ਇੱਥੇ ਬਹਿਨੀ ਘੜੀ, ਠੰਡ ਲੱਗਣ ਡਈ ਅੰਦਰ ਵੀ, ਇੱਥੇ ਚਾਹ ਪੀਨੀ ਆ।
ਮਾਤਾ ਕੀ ਕਰਨਾ ਹੈ?
ਤੈਨੂੰ ਨੀ ਦੇਖਦਾ ਬੈਠੀ ਆ ਚਾਹ ਪੀਂਦੀ, ਹੋਰ ਕਰਨਾ ਮੈਂ?
ਮੈਂ ਤਾਂ ਕਦੀ ਦੇ ਖੜੇ ਮੱਥੇ ਬੋਲਿਆ ਕਰ ਮਾੜਾ ਮੋਟਾ, ਜਦੋਂ ਬੋਲਦੀ ਆ ਨਾ ਗਾੜੀਓ ਗੁੱਸੇ 'ਚ ਚੌਵੀ ਘੰਟੇ ਰਹਿੰਦੀ ਆ, ਪਤਾ ਨਹੀਂ ਕੀ ਗੱਲ ਤੈਨੂੰ ਕੀ ਹੋ ਗਿਆ।
ਜਿੱਦਾਂ ਦੀ ਤੂੰ ਕਰਤੂਤ ਕੀਤੀ ਓਦਾਂ ਦਾ ਹੀ ਬੋਲਣਾ ਹੁਣ ਮੈਂ।
ਮਾਤਾ ਹੌਲੀ ਬੋਲਾ।
ਕਿਉਂ, ਤੈਨੂੰ ਡਰ ਪਿਆ ਕਿਸੇ ਦਾ? ਮੈਨੂੰ ਤੈਨੂੰ ਡਰ ਹੋਊਗਾ, ਮੈਨੂੰ ਨੀ ਡਰ ਹੈਗਾ ਕਿਸੇ ਦਾ ਵੀ।
ਮਾਤਾ ਉਹ ਅੰਦਰ ਬੈਠੀ ਆ, ਜੇ ਸੁਣ ਲੂ ਮਾੜਾ ਮੋਟਾ ਤੇ ਕੀ ਆਖੂਗੀ ਵੀ ਸਵੇਰੇ ਸਵੇਰੇ ਨਾਲ ਕੀ ਬਾਤ ਤਮਾਸ਼ਾ ਲਾ ਕੇ ਬਹਿ ਗਏ ਆ।
ਅੱਛਾ, ਉਹਦਾ ਇੰਨਾ ਹੀ ਡਰ ਪਿਆ ਕਿ ਜੱਜ ਲੱਗੀ ਆ ਨਾ, ਬੈਠੀ ਅੰਦਰ ਉਹ।
ਲੈ ਇਹ ਬੜਾ ਮੰਮੀ ਲਾਗੇ ਢੁੱਕ ਢੁੱਕ ਬਹਿਣ ਡਿਆ ਵਾ। ਇਹ ਨਾ ਹੋਵੇ ਕਿਤੇ ਮੰਮੀ ਨੂੰ ਆਪਣੀਆਂ ਗੱਲਾਂ 'ਚ ਹੀ ਲੱਲੇ। ਇੱਥੇ ਵੀ ਤੇ ਬਹਿ ਕੇ ਚਾਹ ਪੀਣੀ ਆ। ਏਦਾਂ ਕਰਦੀ ਮੰਮੀ ਲਾਗੇ ਜਾ ਕੇ ਬਹਿ ਕੇ ਪੀਣੀ ਆ, ਨਾਲੇ ਸੁਣਦੀ ਆ ਨਾ ਕੀ ਵਾਰਦਾਤ ਕਰਦਾ ਵਾ ਇਹ। ਨਾਲੇ ਵੇਖੀ ਇਹਨੂੰ ਕਿਤੇ ਪੁੱਠੇ ਪੈਰੀ ਭਜਾਉਣੀ ਆ, ਜਾ ਕੇ ਦੱਸਦੀ ਆ ਇਹਨੂੰ ਪਤਾ।
ਮੰਮੀ ਤੁਸੀਂ ਕੀ ਉਹ ਗੱਲ ਲੈ ਕੇ ਬੈਠੇ ਰਹਿੰਦੇ ਚੌਵੀ ਘੰਟੇ? ਤੁਹਾਨੂੰ ਵੀ ਪਤਾ ਵਾ ਵੀ ਸਾਰਾ ਕੰਮ ਕਾਰੋਬਾਰ ਹੋ ਗਿਆ ਵਾ ਤੇ ਹੁਣ ਤੁਸੀਂ ਫੇਰ ਉਹੀ ਗੱਲ ਲੈ ਕੇ ਬੈਠੇ ਹੋ। ਇੱਕੋ ਹੀ ਗੱਲ ਨੂੰ ਤੁਸੀਂ ਰੜਕਾ ਰੜਕਾ ਪਾਇਆ ਬਸ ਖਾਲੀ ਵੀ ਬਸ ਕੋਈ ਗੱਲ ਸਵਾਦ ਨਾਲ ਕਰਨੀ ਨਹੀਂ ਆ। ਮੰਮੀ ਉਹਨੇ ਵਿਆਹ, ਮੈਂ ਵਿਆਹ ਕਰਨਾ ਸੀ ਨਾ ਕਿਤੇ ਨਾ ਕਿਤੇ, ਤੁਸੀਂ ਮੇਰਾ ਵਿਆਹ ਕਰਨਾ ਸੀ, ਮੈਂ ਉੱਥੇ ਵਿਆਹ ਕਰਾ ਲਿਆ, ਆਪਣਾ ਪਰਿਵਾਰ ਪੂਰਾ ਹੋ ਗਿਆ ਵਾ, ਤੇ ਕਿਉਂ ਐਵੇਂ ਤੁਸੀਂ ਇਹੋ ਜਿਹੀਆਂ ਗੱਲਾਂ ਲੈ ਕੇ ਬੈਠੇ? ਮੈਨੂੰ ਤੁਹਾਡੀ ਸਮਝ ਨੀ ਲੱਗਦੀ।
ਤੇਰਾ ਤੂੰ ਕਹਿੰਦਾ ਪਰਿਵਾਰ ਪੂਰਾ ਹੋ ਗਿਆ ਵਾ। ਅੱਛਾ, ਤੂੰ ਤਾਂ ਪਰਿਵਾਰ ਪੂਰਾ ਕਰ ਲਿਆ, ਤੂੰ ਇਹ ਤੇ ਨਹੀਂ ਸੋਚਿਆ ਵੀ ਮੇਰੀਆਂ ਕੱਲ ਨੂੰ ਚਾਚੀਆਂ ਤਾਈਆਂ ਨੇ ਵੇਖਣ ਆਉਣਾ ਵਾ, ਕੀ ਗੱਲ ਉਹਨਾਂ ਨੂੰ ਪਤਾ ਨਾ ਲੱਗੂਗਾ? ਨਿਆਣੀਆਂ ਬੈਠੀਆਂ ਘਰ, ਉਹਨਾਂ ਨੂੰ ਪਤਾ ਨਾ ਲੱਗੂਗਾ ਵੀ ਇਹ ਕੁਆਰੀ ਆ ਕਿ ਵਿਆਹੀ ਆ? ਫੇਰ ਮੈਂ ਕਿੱਥੇ ਨੱਕ ਦੇਣਾ ਹੈਂ? ਤੂੰ ਤਾਂ ਐਨ ਆਰਾਮ ਨਾਲ ਪਰਿਵਾਰ ਪੂਰਾ ਕਰ ਲਿਆ ਨਾ।
ਮੰਮੀ ਇਹ ਗੱਲ ਨਾ ਤੁਸੀਂ ਪਹਿਲੇ ਦਿਨ ਤੋਂ ਹੀ ਲੈ ਕੇ ਬੈਠੇ ਹੋ। ਜਿੱਦਣ ਤੁਸੀਂ ਉੱਥੇ ਗਏ ਸੀ ਵੇਖਣ ਵਾਸਤੇ ਉਦਣ ਵੀ ਤੁਹਾਡਾ ਮੂਡ ਇਹੋ ਹੀ ਸੀ, ਉਸ ਤੋਂ ਬਾਅਦ ਵੀ ਘਰ 'ਚ ਇਹੋ ਸਿਆਪਾ ਪਾ ਕੇ ਬੈਠੇ ਰਹੇ। ਹੁਣ ਮੈਂ ਤੁਹਾਨੂੰ ਬੜੀ ਮੁਸ਼ਕਲ ਤੁਹਾਨੂੰ ਪੂਰਾ ਕੀਤਾ ਵੀ ਚੱਲ ਕੋਈ ਗੱਲ ਨਹੀਂ ਆ, ਉਦਣ ਵੀ ਤੁਸੀਂ ਮੇਰੇ ਨਾਲ ਹੀ ਜਾਣ ਨੂੰ ਤਿਆਰ ਹੁੰਦੇ ਸੀ।
ਤੈਨੂੰ ਨੀ ਪਤਾ ਸ਼ਰੀਕੇ 'ਚ ਕਿੱਦਾਂ ਰਹੀਦਾ, ਤੂੰ ਨਿਆਣਾ ਨੀਗਾ। ਮੈਂ ਕਾਕਾ ਵੱਡੇ ਨਾਲੋਂ ਤੈਨੂੰ ਜ਼ਿਆਦਾ ਪਿਆਰ ਕਰਦੀ ਹਾਂ, ਪਰ ਤੂੰ ਆ ਜਿਹੜੀ ਕਰਤੂਤ ਕੀਤੀ ਹੈ ਨਾ, ਤੇ ਤੂੰ ਤਾਂ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ। ਜੇ ਪਿਆਰ ਕਰਦੇ ਸੀ ਤੇ ਪਿਆਰ ਦਾ ਆਸਰਾ ਦਿੰਦਾ ਤੁਸੀਂ ਮੈਨੂੰ ਘੱਟ ਤੋਂ ਘੱਟ। ਮੈਂ ਆਪਣੀ ਮਨਪਸੰਦ ਵਿਆਹੁਣੀ ਸੀ ਨਾ ਤੇ ਮੈਂ ਵਿਆਹ ਲਿਆਂਦੀ, ਤੁਸੀਂ ਵੀ ਤੇ ਕਿਤੇ ਨਾ ਕਿਤੇ ਕਰਨਾ ਸੀ ਤੇ ਫਿਰ ਕੀ ਹੋ ਚੱਲਿਆ ਹੁਣ ਮੈਂ ਕਰ ਲਿਆਂਦਾ ਤੇ ਕਿਤੇ।
ਅੱਛਾ, ਅਸੀਂ ਜਿਹੜਾ ਕਰਨਾ ਸੀ ਉਹ ਕੋਈ ਨਹੀਂ ਤੈਨੂੰ ਮੈਨੇ ਰੱਖਦਾ, ਤੈਨੂੰ ਆਪਣਾ ਪਸੰਦ ਤੇ ਆ ਗਈ ਵੀ ਮੈਂ ਪਸੰਦ ਕਰਕੇ ਤੇ ਲੈ ਆਵਾਂ। ਜੇ ਤੂੰ ਲਿਆਉਣੀ ਕੋਈ ਕੁਆਰੀ ਲਿਆਉਂਦਾ, ਮੈਨੂੰ ਗੱਲਾਂ ਤਾਂ ਨਾ ਲੋਕਾਂ ਕੋ ਕਰਵਾਉਂਦਾ ਆ। ਤੂੰ ਵਿਆਹ ਹੀ ਲੈ ਆਇਆ ਛੱਡੀ ਛਡਾਈ ਹੈਂ, ਤੇਰੇ ਚ ਕੋਈ ਕਾਜ ਸੀ?
ਤਾਂ ਇਹੋ ਮੰਮੀ ਤੁਹਾਡੀ ਗੱਲ ਮਾੜੀ ਆ ਬਸ, ਤੁਸੀਂ ਜਿਹੜਾ ਨਾ ਗੱਲ ਗਲਤ ਹੀ ਉਹਨੂੰ ਬਸ ਟੌਂਟ ਮਾਰ ਦਿਓ ਜਿਹੜਾ। ਮੈਂ ਇੱਕ ਮੇਰੀ ਗੱਲ, ਮੇਰੀ ਬੇਨਤੀ ਹੈ ਤੁਹਾਡੇ ਗਾੜੀ ਆਵੇ, ਤੁਹਾਡੇ ਗਾੜੀ ਹੱਥ ਜੋੜੇ ਆ, ਤੁਸੀਂ ਮੇਰੀ ਮਾਂ ਹੋ, ਮੈਂ ਤੁਹਾਡਾ ਪੁੱਤ ਵਾਂ, ਆਪਸ ਵਿੱਚ ਆਪਾਂ ਜਿੱਦਾਂ ਮਰਜ਼ੀ ਜੋ ਮਰਜ਼ੀ ਛਿੱਤਰੀ ਨਾਲ ਵੱਟ ਲਈਏ ਕੋਈ ਗੱਲ ਨਹੀਂ ਆ, ਪਰ ਤੁਸੀਂ ਉਹ ਮੰਮੀ ਬਗਾਨੀ ਧੀ ਆ, ਉਹਨੂੰ ਮਾੜਾ ਚੰਗਾ ਨਾ ਬੋਲਿਓ ਕੋਈ। ਉਹਨੇ ਉਹ ਵਿਚਾਰੀ ਮੈਨੂੰ ਕੱਲ ਹੀ ਪੁੱਛਣ ਡਈ ਸੀ ਵੀ ਮੰਮੀ ਤੇਰੀ ਕੀ ਗੱਲ ਆ, ਕੀ ਹੋਇਆ, ਭਰਜਾਈ ਤੈਨੂੰ ਕੀ ਹੋਇਆ? ਤੇ ਮੈਂ ਉਹਨੂੰ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਚੱਲ ਏਦਾਂ ਵਾ ਥੋੜਾ ਬਹੁਤਾ ਵਿਆਹ ਦੇ ਵਿੱਚ ਅਹ, ਥੱਕੀ ਟੁੱਟੀ ਆ ਤੇ ਏਦਾਂ ਮੂਡ ਹੋਇਆ ਵਾ, ਕੋਈ ਗੱਲ ਨਹੀਂ ਆ ਉਹਦਾ।
ਤੇ ਤੂੰ ਦੱਸ ਦਿੰਦਾ, ਕੀ ਕਹਿ ਦਿੰਦੀ ਉਹ?
ਵੱਡੀ ਚੌਧਰ ਜਾਣੀ ਕਿਤੇ, ਐਡਾ ਤੂੰ ਥੱਲੇ ਲੱਗ ਗਿਆ, ਤੈਨੂੰ ਡਰ ਹੋ, ਮੈਨੂੰ ਨੀ ਉਹਦਾ ਡਰ ਡੁਰ ਕਿਸੇ ਦਾ ਵੀ।
ਮੈਂ ਕਿਉਂ ਦੱਸਦਾ?
ਤੁਰਿਆ ਚੱਲ ਤੂੰ, ਮੈਨੂੰ ਇੰਨਾ ਕੁ ਹੈਗਾ ਵੀ ਮੈਂ ਨੀ ਕਿਸੇ ਕੋਲ ਡਰਦੀ। ਹੁਣੇ ਨਾ ਮੈਂ ਤੇਰੇ ਆਖੇ ਲੱਗ ਕੇ ਤੈਨੂੰ ਮੈਂ ਨਿਆਈ ਨਿਆਈ ਕਰਾਂ, ਮੈਨੂੰ ਕੀ ਲੋੜ ਵਾ ਕਰਨ ਦੀ?
ਵੇਖਿਆ ਮੰਮੀ, ਕੱਲ ਹਜੇ ਵਿਆਹ ਕੇ ਲਿਆਇਆ ਵਾ ਤੇ ਉਹਦੀ ਬੋਲੀ ਬੋਲਣ ਵੀ ਲੱਗ ਪਿਆ ਵਾ। ਮੈਨੂੰ ਨੀ ਆਉਣੇ ਇਹਦੇ ਲੱਛਣ।
ਵੇਖਦੀ ਆ ਵੇ- ਲੱਛਣ ਤੇਰੇ ਉਦਣ ਦੇ ਮਾੜੇ ਹੋ ਗਏ ਜਿੱਦਣ ਦੀ ਇਹਨੇ ਉਹ ਵੇਖ ਲਈ ਸੀ।
ਉਹ ਬੱਸ ਕਰ ਭਾਬੀ, ਬੱਸ ਕਰ। ਮੈਂ ਬਲਦੀ ਦੇ ਉੱਤੇ ਪਾਣੀ ਪਾਉਂਦਾ, ਤੂੰ ਬਲਦੀ ਤੇ ਤੇਲ ਪਾਉਣ ਦੇ ਹੀ ਆਣ ਕੇ ਹੋਰ। ਮੈਂ ਮੰਮੀ ਨੂੰ ਇਹੋ ਗੱਲ ਸਮਝਾਉਂਦਿਆਂ ਘੰਟਾ ਹੋ ਗਿਆ ਮੱਥਾ ਮਾਰਨ ਦਾ ਇਹਨੇ ਵੀ, ਮੰਮੀ ਕੁਛ ਸੋਚ ਸਮਝ ਕੇ ਗੱਲ ਕਰਿਆ ਕਰੋ, ਸੋਚ ਸਮਝ ਕੇ ਕਰਿਆ, ਤੁਸੀਂ ਹੋਰ ਉੱਤੋਂ ਆਣ ਕੇ ਗੱਲ ਵਧਾਉਂਦਾ ਪਏ ਹੋ।
ਆਹੋ, ਹੁਣ ਭਾਬੀ ਕਿੱਥੋਂ ਭਰਾਵਾ ਤੈਨੂੰ ਚੰਗੀ ਲੱਗਣੀ ਆ? ਜਦੋਂ ਭਾਬੀ ਲੀੜੇ ਧੋ ਧੋ ਦਿੰਦੀ ਸੀ, ਰੋਟੀਆਂ ਪਕਾ ਪਕਾ ਦਿੰਦੀ ਸੀ, ਉਦੋਂ ਚੰਗੀ ਲੱਗਦੀ। ਹੁਣ ਕਾਹਨੂੰ ਚੰਗੀ ਲੱਗਣੀ? ਹੁਣ ਤੂੰ ਲੈ ਜੂ ਆਂਦੀ ਆ ਪਕਾਉਣ ਵਾਲੀ। ਹੁਣ ਤੈਨੂੰ ਪਤਾ ਵਾ ਜੇ ਭਾਬੀ ਨਾ ਵੀ ਪਕਾ ਕੇ ਦਊਗੀ ਤੇ ਉਹਨੇ ਤੇ ਪਕਾ ਹੀ ਦੇਣੀਆਂ ਵਾ। ਏਦਾਂ ਨੀ ਰਿਸ਼ਤੇਦਾਰ ਤੇ ਛੇਤੀ ਤੋੜੀ ਦੇ ਹੋਈ ਦੇ। ਉਹਨੇ ਕੀ ਪਤਾ ਹਜੇ ਕਿਸ ਤਰ੍ਹਾਂ ਦੀ ਨਿਕਲਣਾ ਕਿਸ ਤਰ੍ਹਾਂ ਦੀ ਨਹੀਂ, ਹਜੇ ਤੇ ਹਜੇ ਲੈ ਕੇ ਆਇਆ ਵਾ।
ਬਲਜੀਤ, ਅਜੇ ਵੇਖ ਇਹਨੂੰ, ਅਜੇ ਨਵੇਂ ਨਵੇਂ ਚਾਅ ਚੜੇ, ਤੇਲ ਵੇਖ, ਤੇਲ ਦੀ ਧਾਰ ਵੇਖ, ਇਹਨੂੰ ਨੀ ਪਤਾ ਹੈਗਾ ਇਹ ਗੱਲ ਦਾ।
ਆਹੋ,
ਉਹ ਰਹਿਣ ਦੋ, ਰਹਿਣ ਦੋ ਭਾਬੀ, ਬੱਸ ਕਰੋ। ਮੈਂ ਇਹੋ ਗੱਲ ਮੰਮੀ ਨੂੰ ਸਮਝਾਉਂਦਿਆ ਸੀ ਵੀ ਇੱਕੇ ਘਰ 'ਚ ਰਹਿਣਾ ਵਾ, ਏਦਾਂ ਲੜਦੀਆਂ ਘੁਲਦੀਆਂ ਚੰਗੀਆਂ ਲੱਗਦੀਆਂ ਦੱਸਣ ਪਹਿਲਾਂ।
ਉਹ ਜਾਵੇ ਜਾ, ਸਾਨੂੰ ਨਾ ਸਮਝਾ, ਆਪਣੇ ਆਪ ਨੂੰ ਸਮਝਾ ਤੇ ਆਪਣੀ ਨਾਲ ਦੀ ਨੂੰ ਸਮਝਾਈ। ਕੀ ਪਤਾ ਕਿਹੜੀ ਗੱਲੋਂ ਉਹਦਾ ਤਲਾਕ ਹੋਇਆ ਸੀ, ਉੱਥੇ ਕੀ ਪਤਾ ਕਿਸ ਤਰ੍ਹਾਂ ਦੀ ਸੀ ਤੇ ਕਿਸ ਤਰ੍ਹਾਂ ਦੀ ਨਹੀਂ ਸੀ। ਅਗਲੀ ਛਿੱਤਰੀ ਦਾਲ ਨਹੀਂ ਸੀ ਵੰਡਦੀ, ਅਗਲਿਆਂ ਨੂੰ ਕੀ ਪਤਾ ਰੋਟੀ ਪਾਣੀ ਪਕਾ ਕੇ ਦਿੰਦੀ ਸੀ ਕਿ ਨਹੀਂ ਦਿੰਦੀ ਸੀ। ਇੱਥੇ ਪੱਕੀਆਂ ਖਾ ਲਈ ਤੂੰ, ਫੇਰ ਚੇਤਾ ਆਊਗਾ ਤੈਨੂੰ ਮੇਰਾ।
ਉਹਦਾ ਬੂਥਾ ਹੀ ਵੇਖ ਲਿਆ ਤੇ ਉਹ ਅਗਲੇ ਨੂੰ ਪੱਲੇ ਨੀ ਬੰਨਣ ਡਿਆ ਕਿਸੇ ਨੂੰ, ਮਾਂ ਨੂੰ ਮਾਂ ਨੀ ਸਮਝਣ ਡਿਆ, ਭਾਬੀ ਨੂੰ ਭਾਬੀ ਨੀ ਸਮਝਣ ਡਿਆ ਉਹ।
ਬੱਸ ਕਰੋ, ਬੱਸ ਕਰੋ। ਮੈਨੂੰ ਲੱਗਦਾ ਵੀ ਭਾਬੀ ਤੂੰ ਤੇ ਨਾਲ ਇੱਕ ਮੰਮੀ ਦੋਵੇਂ ਰਲ ਗਈਆਂ, ਹੁਣ ਨਹੀਂ ਮੇਰਾ ਘਰ ਵਸਦਾ ਲੱਗਦਾ ਮੈਨੂੰ।
ਤਾਂ ਹੀ ਤਾਂ ਤੈਨੂੰ ਭਰਾਵਾ ਕਿਹਾ ਸੀ ਵੀ ਵੱਖਰਾ ਘਰ ਬਣਾ ਲਾ, ਕੁਛ ਨੀ ਵਿਗੜ ਚੱਲਿਆ, ਪਰ ਤੂੰ ਤੂੰ ਨੀ ਆਖੇ ਲੱਗਾ, ਤੂੰ ਵਿੱਚ ਵਾੜ ਕੇ ਰੱਖੀ ਆ। ਅਸੀਂ ਆਪਸ ਚ ਉਹਦੀ ਭਾਵੇਂ ਰੋਟੀ ਪਕਾਈਏ ਖਾਈਏ ਜੋ ਮਰਜ਼ੀ ਕਰੀਏ, ਤੁਸੀਂ ਆਪਣੀ ਤੇ ਪਕਾ ਕੇ ਖਾਂਦੇ। ਹੁਣ ਤੈਨੂੰ ਇਹੋ ਲੱਗਦਾ ਹੋਣਾ ਵੀ ਸਾਨੂੰ ਇਹ ਚੰਗੀ ਨੀ ਲੱਗਦੀ। ਹਜੇ ਵੀ ਕੁਛ ਨੀ ਵਿਗੜ ਗਿਆ, ਚੁੱਪ ਕਰਕੇ ਤੇ ਆਪਣੇ ਦੋ ਕੋਠੇ ਪਾ ਲਾ ਤੇ ਲੈ ਜਾ ਉਹਨੂੰ ਉੱਧਰ।
ਬੱਲੇ ਬੱਲੇ ਬੱਲੇ, ਕਿਆ ਬਾਤ ਆ! ਇੱਧਰ ਵੇਖਿਆ ਮੰਮੀ ਗੱਲ ਭਾਬੀ ਦੀ? ਮੈਂ ਸਰਕਾਰੀ ਨੌਕਰੀ ਕਰਦਾ ਨਾ, ਇਸੇ ਘਰ 'ਚ ਹੀ ਪੈਸਾ ਆਉਂਦਾ ਰਿਹਾ ਸਾਰਾ ਕੁਝ। ਨਾਲੇ ਭਾਬੀ ਥੋੜਾ ਸੋਚ ਸਮਝ ਕੇ ਬੋਲਿਆ ਕਰੋ, ਮੇਰੀ ਤੇ ਕੋਈ ਗੱਲ ਨਹੀਂ ਹੈਗੀ। ਇਹੋ ਗੱਲ ਅਗਰ ਗੁਰਮੀਤ ਸੁਣ ਲੇ ਤੇ ਉਹਦੇ ਦਿਲ ਤੇ ਕਿੰਨੀ ਘਰ ਕਰੂਗੀ ਗੱਲ ਇਹ। ਉਹਨੇ ਸੋਚਣਾ ਵੀ ਆਹ ਬੱਲੇ ਬੱਲੇ ਕਿਆ ਬਾਤ ਹੈ, ਘਰ ਦੇ ਵਿੱਚ ਕੋਈ ਹਿੱਸਾ ਨਹੀਂ ਹੈਗਾ ਇਹਦਾ।
ਕਰਦੀ ਰਵੇ ਘਰ, ਕਰਦੀ ਰਵੇ। ਉਹ ਗਾੜੀ ਮੇਰੇ ਤੇ ਜੱਜ ਲੱਗੀ ਆ। ਸਰਕਾਰੀ ਨੌਕਰੀ ਕੀਤੀ ਤੂੰ ਗਾੜੀ ਦਸ ਸਾਲ, ਚਾਰ ਸਾਲ ਤੋਂ ਨੌਕਰੀ ਨੀ ਕੀਤੀ, ਗੱਲਾਂ ਮਾਰਦਾ।
ਤੇ ਕਾਕਾ ਕਿੰਨੇ ਕੁ ਪੈਸੇ ਲਿਆ ਕੇ ਤੂੰ ਹੱਥ ਤੇ ਰੱਖਦਾ ਰਿਹਾ, ਮੈਨੂੰ ਤੂੰ ਦੱਸ ਪਹਿਲਾਂ।
ਹਾਂ,
ਹੈਂ, ਹੁਣ ਅੱਜ ਤੈਨੂੰ ਗੱਲਾਂ ਉਹ ਆ ਗਈ ਤੇ ਤੈਨੂੰ ਗੱਲਾਂ ਆਉਣ ਲੱਗ ਪਈਆਂ।
ਉਹ ਮੰਮੀ ਜੋ ਵੀ ਲਿਆਉਂਦਾ ਰਿਹਾ ਘਰ ਦੇ ਵਿੱਚ ਇੱਥੇ ਹੀ ਲਿਆਉਂਦਾ ਰਿਹਾ ਵਾ।
ਹੈਂ, ਉਦੋਂ ਤੇਰੇ ਛਾਪਾਂ ਛੱਲੇ ਨੀ ਮੁੱਕੇ, ਹੁਣ ਤੂੰ ਗੱਲਾਂ ਕਰਨ ਲੱਗਾ ਵਾਂ।
ਮੰਮੀ ਉਹਦਾ ਕੋਈ ਕਸੂਰ ਨਹੀਂ ਹੈਗਾ, ਮੈਨੂੰ ਪਤਾ ਤੁਹਾਨੂੰ ਗੁਰਮੀਤ ਨਹੀਂ ਚੰਗੀ ਲੱਗਣ ਦੀ, ਉਹਦਾ ਕੋਈ ਕਸੂਰ ਨਹੀਂ ਹੈਗਾ। ਮੈਂ ਉਹਦੇ ਘਰ ਰਿਸ਼ਤਾ ਲੈ ਕੇ ਗਿਆ ਸੀ ਨਾ, ਸਾਰਾ ਕੁਝ ਮੈਂ ਕੀਤਾ ਵਾ। ਉਹ ਤੁਸੀਂ ਕੋ ਨਾ ਉਹਨੇ ਕੁਝ ਕਿਹਾ ਵਾ, ਨਾ ਉਹਨੇ ਕੋਈ ਗੱਲ ਕੀਤੀ ਆ। ਉਹਨੂੰ ਤਾਂ ਇੰਨਾ ਵੀ ਨੀ ਪਤਾ ਹੈਗਾ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ।
ਠੀਕ ਹੈ ਨਾ?
ਆਹ
ਜੋ ਵੀ ਕੁਝ ਹੋ ਗਿਆ ਠੀਕ ਹੋ ਗਿਆ। ਹੁਣ ਮੇਰੀ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜੋ ਵੀ ਕੁਝ ਹੈਗਾ, ਜਿੱਦਾਂ ਵੀ ਹੈਗਾ, ਜੋ ਵੀ ਗੱਲ ਕਰਨੀ ਆ ਮੇਰੇ ਨਾਲ ਕਰ ਲਿਆ ਕਰੋ, ਮੇਰੇ ਤੇ ਗੁੱਸਾ ਕੱਢ ਲਿਆ ਕਰੋ, ਉਹਨੂੰ ਨਾ ਕੁਛ ਕਿਹਾ ਕਰੋ ਬਸ ਸਾਡੇ।
ਤੇ ਤੇਰੇ ਕਿਹੜੀ ਵੀ ਹੱਥ ਜੋੜਦੇ ਆ, ਆਪਣੇ ਦੋ ਕਮਰੇ ਪਾ ਲਾ ਤੇ ਉਧਰ ਲੈ ਕੇ ਚੱਲ ਜਾ। ਜੇ ਤੈਨੂੰ ਅਸੀਂ ਨਹੀਂ ਚੰਗੇ ਲੱਗਦੇ ਨਾ ਤੇ ਲੈ ਜਾ ਉਧਰ। ਤੈਨੂੰ ਇਹ ਵੀ ਸਾਡੇ ਕੋਲ ਰੋਟੀਆਂ ਨੀ ਪੱਕਣੀਆਂ, ਤੇਰੀ ਤੇ ਪਕਾ ਕੇ ਦਿੰਨੇ ਸੀ ਨਾ।
ਅਜੇ ਕੱਲ ਹੀ ਵਿਆਹੀ ਆਈ ਨਾ ਤੇ ਤੇਰੇ ਤੌਰ ਤਰੀਕੇ ਬਦਲ ਗਏ ਤੇ ਕਿੰਨਾ ਕਲੇਸ਼ ਪਾਉਣ ਡਿਆ ਵਾ ਹੈਂ।
ਮਾਤਾ ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾ ਸਕਦਾ ਐਵੇਂ, ਨਾ ਕੋਈ ਗੱਲ ਨਾ ਕੋਈ ਬਾਤ। ਸਵੇਰੇ ਸਵੇਰ ਤੁਸੀਂ ਮੇਰੇ ਉਲਟੇ ਹੀ ਮੇਰੇ ਗਲ ਪੈ ਗਏ ਤੁਸੀਂ।
ਆਹ ਤੇ ਤੈਨੂੰ ਆਖਿਆ ਕਿੰਨੇ ਮੱਥਾ ਲਾਉਣ ਨੂੰ?
ਮਾ
ਆਹ ਵੇਖਿਆ ਮੰਮੀ, ਤੇਰੇ ਲਾਗੇ ਬਹਿ ਕੇ ਤੈਨੂੰ ਤੈਨੂੰ ਭੜਕਾਉਣ ਤਾਂ ਡਿਆ ਸੀ ਵੀ ਮੇਰੇ ਖਿਲਾਫ ਕਰਦੇ ਤੇ ਮੈਂ ਹੋਣ ਦਿੰਨੀ ਆ।
ਹਾਂ, ਨਾਲੇ ਚੋਰ ਨਾਲੇ ਚਤਰ। ਵਿਹਲਾ ਮੈਂ ਕੋ ਹੋਣਾ ਵਾ, ਮੈਨੂੰ ਪਤਾ ਹੀ ਉਹਨਾਂ ਦੀਆਂ ਕਰਤੂਤਾਂ ਦਾ, ਲੱਗਾ ਰਵੇ ਖਾਵੇ ਬੁੱਢੀ ਦੀਆਂ ਪੱਕੀਆਂ ਹੁਣ ਸਾਨੂੰ ਕੀ।
ਹੁਣ ਉਹਦੇ ਬੁੱਢੀ ਦੇ ਮਗਰ ਲੱਗਾ ਈ ਉਹ। ਆ ਦੋ ਦਿਨ ਹੋਏ ਆ ਇਹਨੂੰ ਨੀ ਤੇ ਅਗਲੀ ਨੇ ਕੀ ਪਤਾ ਕਿਹੜੇ ਕੰਨ ਭਰ ਛੜੇ ਆ। ਅੱਗੇ ਏਦਾਂ ਬੋਲਦਾ ਸੀ ਇੰਨਾ?
ਹੁਣ ਤਾਂ ਵੇਖਾ ਕਿੱਦਾਂ ਡਿਆ ਵਾ।
ਮੰਮੀ ਵੇਖਿਆ ਨਾ ਅਗਲੀ ਨੇ ਵਿਆਹੀ ਵਰੀ ਨੇ ਕੁਵਾਰਾ ਮੁੰਡਾ ਮਗਰ ਲਾ ਲਿਆ। ਕੀ ਪਤਾ ਕਿਹੜੀ ਗਿੱਦੜ ਸਿੰਗੀ ਸੰਘਾਤੀ ਆ ਜਿਹੜਾ ਸਿਖਾ ਕੇ ਤੇ ਬਾਹਰ ਘਲਾਤਾ ਤੇ ਤੇਰੇ ਕੰਨ ਭਰਨ ਲੱਗ ਗਿਆ ਆਣ ਕੇ।
ਬਲਜੀਤ, ਮੈਂ ਤਾਂ ਆਪ ਉਹੋ ਹੀ ਸੋਚਦੀ ਰਹਿਨੀ ਆ, ਪਤਾ ਨੀ ਕਿੱਥੋਂ ਅੰਤਰੀ ਅੱਧ ਬੁੱਢੜ ਲੈ ਕੇ ਤੇ ਬਾਲ ਲਈ ਇਹਨੇ ਤਲਾਕ ਸੁਦਾ, ਇਹਨੂੰ ਕਿਤੇ ਕੁਆਰੀਆਂ ਲੱਭਣੀਆਂ ਨੀ। ਮੈਂ ਤਾਂ ਆਪ ਨੇ ਇਹੋ ਨਮੋਸ਼ੀ ਚ ਮਰਦੀ ਜਾਂਦੀ ਆ ਵੀ ਕੀ ਉੱਥੇ ਆਂਢਣਾ ਗੁਆਂਢਣਾ ਦੱਸਿਆ ਕਰੂੰਗੀ, ਅਸਕਰੇ ਨੇ ਬਾਹਰ ਨਿਕਲਣਾ, ਉਹਨਾਂ ਨੂੰ ਕਿਹੜਾ ਦੇਖਦਾ ਨੀ ਵਿਆਹੀ ਆ ਕਿ ਕੁਆਰੀ ਆ।
ਤੇ ਮੰਮੀ ਵੇਖ ਲਾ ਕਦੋਂ ਦੇ ਆਪਾਂ ਉੱਠੇ ਆ, ਚਾਹ ਵੀ ਬਣਾ ਕੇ ਪੀ ਲਈ ਆ। ਇਹਦਾ ਫਰਜ਼ ਨੀ ਬਣਦਾ ਮੈਂ ਚੌਂਕੇ ਚੜੀ ਚਾਹੇ ਨਹੀਂ ਚੜੀ ਆਣ ਕੇ ਪੁੱਛਾਂ ਤੇ ਸਹੀ। ਨਹਾ ਧੋ ਕੇ ਤੇ ਚੌਂਕੇ ਚ ਵੜ ਆਣ ਕੇ ਪੁੱਛ ਵੀ ਦੀਦੀ ਮੈਂ ਚਾਹ ਬਣਾਵਾਂ ਕਿ ਕੜਾਹ ਬਣਾਵਾਂ। ਆ ਮਣੀ ਤੁਰਿਆ ਫਿਰਦਾ ਦਿਖਦਾ ਵਾ, ਆਪ ਤੇ ਸੁੱਤੀ ਓ, ਇਹਦੇ ਇਹੋ ਲੱਛਣਾਂ ਕਰਕੇ ਅਗਲੇ ਨੇ ਛੱਡਿਆ ਹੋਣਾ ਈ।
ਮੈਂ ਵੀ ਤਾਂ ਹੀ ਸੜੀ ਬਾਹਰ ਆ ਗਈ, ਨਾ ਕੋਈ ਉੱਠ ਕੇ ਸੱਤ ਨਾ ਕਸੱਤ, ਉਹਨੂੰ ਕਿਹਾ ਹੀ ਨੀ ਜਾਂਦਾ ਉੱਠੋ ਸੁੱਤੀ ਹੋਣੀ। ਕੋਈ ਗੱਲ ਨੀ, ਕੰਮ ਤੇ ਤੇ ਮੈਂ ਲਾ ਲੂ, ਵੇਖੀ ਇਹਦੇ ਤੌਰ ਤਰੀਕੇ ਕਿੱਦਾਂ ਬਦਲਦੀ, ਇਹਨੂੰ ਰਾਏ ਨਾ ਪਾਇਆ ਤੇ ਤੂੰ ਮੈਨੂੰ ਕੀ ਆਖਿਆ, ਮੈਂ ਤੇ ਮੂੰਹ ਵਾਲੀ ਵੇਖਣ ਡਈ, ਫਿਕਰ ਨਾ ਕਰ ਤੂੰ।
ਤੇ ਮੰਮੀ ਪਾਉਣਾ ਪੈਣਾ ਰਾਏ, ਜੇ ਬਾਰਾਂ ਬਾਰਾਂ ਵਜੇ ਤੱਕ ਸੁੱਤੀ ਰਹੀ ਤੇ ਕੱਲੀ ਨੂੰ ਮੈਨੂੰ ਕੰਮ ਮੇਰੇ ਕੋਲ ਹੁੰਦਾ ਹੀ ਨਾ ਕੰਮ। ਹੁਣ ਇੱਕ ਜੀ ਵਧਿਆ ਵੀ ਤੇ ਹੈਗਾ ਨਾ, ਅੱਗੇ ਗੱਲ ਹੋਰ ਹੀ।
ਆਪ ਆਪੇ ਕਰੂਗੀ ਕਿ ਤੂੰ ਠੇਕਾ ਲਿਆ ਹੁਣ ਕੰਮ ਕਰਨ ਦਾ, ਤੂੰ ਆਰਾਮ ਨਾਲ ਬਈ, ਹੁਣ ਆਪੇ ਉਹੋ ਹੀ ਕਰਿਆ ਕਰੂਗੀ, ਵੇਖੀ ਕਰਦੀ ਕਿੱਦਾਂ ਕੰਮ ਵਾ, ਨਾ ਭੰਬੀਰੀ ਵਾਂਗੂ ਕਮਾਇਆ ਕਰੂ ਤੇ ਤੂੰ ਮੈਨੂੰ ਆਖੀ।
ਵਾਹ ਸ- ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਤੇਰੇ ਅੱਗੇ ਨਾ ਇਹੋ ਅਰਦਾਸ ਆ। ਵਾਹਿਗੁਰੂ, ਮੇਰਾ ਪਹਿਲਾ ਦਿਨ ਆ, ਨਵੇਂ ਰਿਸ਼ਤਿਆਂ ਦੀ ਸ਼ੁਰੂਆਤ ਆ। ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ 'ਚ ਨਾ ਕੋਈ ਦੁੱਖ ਨਾ ਆਵੇ, ਬਸ ਮਹਾਰਾਜ ਹੁਣ ਮੇਰੀ ਝੋਲੀ ਨਾ ਖੁਸ਼ੀਆਂ ਨਾਲ ਭਰ ਦੇ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਇਹੋ ਹੀ ਤੇਰੇ ਕੋਲ ਮੰਗਦੀ ਆ, ਹੋਰ ਕੁਛ ਨਹੀਂ ਮੰਗਦੀ ਮੈਂ। ਹਾਂ। ਮੈਨੂੰ ਨਾ ਪਾਠ ਕਰਦੀ ਨਾ ਵਾਹਵਾ ਹੀ ਟਾਈਮ ਲੱਗ ਗਿਆ। ਮੈਂ ਦੇਖਾਂ ਬਾਹਰ ਚਾਹ ਪਾਣੀ ਦਾ ਕੁਛ ਪੀਤਾ ਹੈ ਕਿਸੇ ਨੇ ਬਣਾ ਕੇ।
ਲੈ ਬਲਜੀਤ, ਤੂੰ ਕਹਿੰਦੀ ਅਜੇ ਉੱਠੀ ਨੀ? ਉਹ ਤਾਂ ਨਹਾ ਧੋ ਕੇ ਵੇਖ ਕਿੱਦਾਂ ਟੈਨਸ਼ਨ ਹੋਈ ਆ, ਲਾ ਪਾ ਕੇ ਬੈਠੀ, ਹੁਣ ਸਵਖਤੇ ਹੀ ਨਹਾ ਲਿਆ ਜਾਪਦਾ। ਸ਼ਦੈਣੇ ਨੂੰ ਜ਼ਿਆਦਾ ਤੈਨੂੰ ਸੁੱਤੀ ਰਹਿਣ ਦੇ, ਤੈਨੂੰ ਉਹਨੇ ਪਹਿਲਾਂ ਹੀ ਤੇਰੇ ਤੋਂ ਨਹਾ ਲਿਆ ਵਾ, ਤੂੰ ਤਾਂ ਅਜੇ ਤੱਕ ਨੀ ਨਹਾਤਾ। ਉਹ ਵੇਖ ਲਾ ਨਹਾ ਨੂ ਕੇ ਤਿਆਰ ਹੋਈ ਹੋ ਗਈ ਓ।
ਮੰਮੀ ਤੂੰ ਕਿੱਡੀ ਛੇਤੀ ਬਦਲੀ ਆ, ਨਹਾਤਾ ਇੱਥੇ ਉਤਰਨ ਲਾਉਵੇਂ ਪੁੱਛ ਲਿਆ ਹੋਊਗਾ ਕਿ ਕੱਪੜੇ ਪਾ ਲਏ ਹੋਣਗੇ।
ਮੈਨੂੰ ਮੈਨੂੰ ਤਾਂ ਲੱਗਦਾ ਠੰਡੇ ਪਾਣੀ ਨਾਲ ਤੜਕੇ ਹੀ ਨਹਾ ਲਿਆ ਉੱਠ ਕੇ।
ਆਹੋ ਗੋੜੇ ਗੋੜੇ ਠੰਡਾ ਪਾਣੀ ਨਹਾਤਾ ਜਾਂਦਾ ਮੰਮੀ, ਤੱਤੇ ਨਾਲ ਨਹਾਤਾ ਜਾਂਦਾ, ਬੱਤੀ ਤੇ ਆਉਣ ਨੀ ਡਈ।
ਬੱਤੀ ਭਾਵੇਂ ਨਹੀਂ ਆਉਂਦੀ ਪਰ ਤਿਆਰ ਤਾਂ ਹੋ ਗਈ ਕਿ ਨਹੀਂ? ਉਹ ਤੇਰੇ ਨੂੰ ਵੀ ਚਲਾਕ ਵਾ, ਤੂੰ ਤਾਂ ਐਵੇਂ ਹੀ ਆ ਲੋਲੀ ਫੋਲੀ ਜੀ ਹੈਗੀ ਆ, ਨਾ ਤੂੰ ਅਜੇ ਤੱਕ ਨਹਾਤਾ ਹੀ ਆ, ਉਹਨੇ ਵੇਖ ਲਾ ਨਹਾ ਨੂੰ ਵੀ ਲਿਆ ਈ।
ਮੰਮੀ ਕਿੱਡੀ ਛੇਤੀ ਰੰਗ ਬਦਲਦੀ ਆ, ਇੰਨੀ ਛੇਤੀ ਤੇ ਗਿਰਗਿਟ ਵੀ ਰੰਗ ਨਹੀਂ ਬਦਲਦਾ ਹੈਗਾ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੁਰੂ ਭਲਾ ਕਰੇ।
ਦੀਦੀ ਸਤਿ ਸ਼੍ਰੀ ਅਕਾਲ।
ਨਾ ਨਾ ਮੇਰੇ ਪੈਰੀ ਹੱਥ ਨਾ ਲਾ ਭੈਣਾ।
ਕਿਉਂ ਦੀਦੀ, ਫਿਰ ਕੀ ਹੈ, ਤੁਸੀਂ ਮੇਰੀ ਜਠਾਣੀ ਹੋ, ਵੱਡੇ ਹੋ, ਫਿਰ ਕੀ, ਫਰਜ਼ ਤੇ ਬਣਦਾ ਹੀ ਆ ਨਾ।
ਨਹੀਂ ਭੈਣਾ, ਭਾਵੇਂ ਤੂੰ ਮੇਰੇ ਦੇਰ ਨਾਲ ਵਿਆਹ ਕਰਾ ਲਿਆ ਵਾ, ਹੈ ਤੂੰ ਭਾਵੇਂ ਛੋਟੀ ਆ, ਪਰ ਉਮਰ 'ਚ ਤੂੰ ਦੋ ਸਾਲ ਮੇਰੇ ਤੋਂ ਵੱਡੀ ਆ। ਪੈਰੇ ਹੱਥ ਲਾਉਣ ਦਾ ਮਤਲਬ ਨਹੀਂ ਬਣਦਾ ਤੇਰਾ।
ਚਲੋ ਦੀਦੀ
ਜੇ ਤੂੰ ਕਹਿੰਦੀ ਨਾ ਮੈਂ ਤੇਰੇ ਪੈਰੀ ਹੱਥ ਲਾ ਦਿੰਨੀ ਆ।
ਚਲੋ ਦੀਦੀ, ਜੇ ਤੁਹਾਨੂੰ ਨਹੀਂ ਪਸੰਦ ਤੇ ਕੋਈ ਨਾ, ਮੈਂ ਨਹੀਂ ਲਾਉਂਦੀ। ਉਮਰ ਦਾ ਤੇ ਮੈਨੂੰ ਪਤਾ ਨਹੀਂ, ਪਰ ਮੈਂ ਤੇ ਥੋੜਾ ਰਿਸ਼ਤਿਆਂ ਦਾ ਲਿਹਾਜ਼ ਕਰਨ ਡਈ ਹਾਂ ਕਿ ਫਰਜ਼ ਬਣਦਾ ਮੇਰਾ।
ਲੈ ਮੰਮੀ ਫਰਜ਼ ਮੈਨੂੰ ਸਮਝਾਉਣ ਡਈ ਆ, ਕੀ ਪਤਾ ਤੂੰ ਕਿੰਨਾ ਕੁ ਚਿਰ ਉੱਥੇ ਵਿਆਹੀ ਰਹੀ ਆ, ਕਿੰਨਾ ਕੁ ਤੂੰ ਮੇਰੇ ਤੋਂ ਉਹਦੇ ਤੋਂ ਵੱਡੀ ਆ। ਓਦਾਂ ਵੇਖਣ ਨੂੰ ਲੱਗਦੀ ਆ ਵੀ ਦੇਰ ਨਾਲ ਵਿਆਹ ਹੋ ਗਿਆ ਤੇ ਤੂੰ ਨਿੱਕੀ ਹੋ ਗਈ, ਇਹਦਾ ਮਤਲਬ ਤੇ ਦੋ ਸਾਲ ਮੇਰੇ ਤੋਂ ਵੱਡੀ ਲੱਗਦੀ ਆ ਤੂੰ ਤੇ।
ਨਹੀਂ ਬੈਸਣੋਂ ਹਟ ਜੋ, ਬੈਸੀ ਜਾਂਦੀਆਂ ਤੁਸੀਂ। ਮੇਰੀ ਗੱਲ ਸੁਣ, ਨਹਾ ਲਿਆ ਵਾ ਕਿ ਓਦਾਂ ਹੀ ਲਿੰਬਾ ਪੋਚੀ ਕਰਕੇ ਬਾਹਰ ਆ ਗਈ ਆ?
ਨਹੀਂ ਨਹੀਂ ਮੰਮੀ ਜੀ, ਮੈਂ ਤੇ ਤੜਕੇ ਦੀ ਉੱਠੀ ਸੀ ਸਾਢੇ ਚਾਰ ਦੀ, ਮੈਂ ਇਸ਼ਨਾਨ ਕਰਕੇ ਪਾਠ ਕਰਕੇ ਅੰਦਰ ਬੈਠੀ ਸੀ।
ਚੱਲ ਪਾਠ ਕੀਤਾ ਬਹੁਤ ਚੰਗੀ ਗੱਲ ਵਾ, ਰੋਜ਼ ਕਰਿਆ ਕਰ। ਤੇ ਅੰਦਰ ਬਹਿਣ ਦਾ ਨੀ ਕੋਈ ਕੰਮ ਹੈਗਾ, ਛੇ ਵਜੇ ਉੱਠ ਕੇ ਤੇ ਕੰਮ ਕੁਮ ਕਰਿਆ ਕਰ ਰਸੋਈ ਦੇ ਵਿੱਚ।
ਉਹ ਤੇ ਕੋਈ ਨਹੀਂ ਮੰਮੀ ਜੀ, ਮੈਂ ਕਰ ਲੂੰਗੀ, ਪਰ ਮੈਨੂੰ ਤੁਸੀਂ ਚੌਂਕੇ ਨਹੀਂ ਚੜਾਇਆ ਸੀ, ਮੈਂ ਤਾਂ ਹੀ ਬਾਹਰ ਨਹੀਂ ਆਈ।
ਚੱਲ ਕੋਈ ਗੱਲ ਨਹੀਂ, ਨਹੀਂ ਚੌਂਕੇ ਚੜਾਇਆ ਤੇ ਫਿਰ ਕੀ ਆ, ਅੱਜ ਚੌਂਕੇ ਚੜਾ ਦਿੰਨੇ ਤੈਨੂੰ।
ਤੇ ਚੌਂਕੇ ਦੀ ਕਿਹੜੀ
ਏਦਾਂ ਕਰ, ਕੜਾਹ ਬਣਾ ਲਾ ਸਾਰਿਆਂ ਵਾਸਤੇ ਤੇ ਮਗਰੇ ਨਾਸ਼ਤੇ ਦੀ ਤਿਆਰੀ ਕਰ ਲਈ, ਸਾਰਿਆਂ ਨੇ ਮਗਰੇ ਫਿਰ ਰੋਟੀ ਪਾਣੀ ਵੀ ਖਾਣਾ ਵਾ, ਠੀਕ ਆ ਨਾ?
ਕੋਈ ਨਹੀਂ ਦੀਦੀ, ਮੈਂ ਬਣਾ ਲੈਨੀ ਆ।
ਤੇ ਚੀਜ਼ ਕੋਈ ਸਵਾਦ ਦੀ ਬਣਾਈ, ਐਵੇਂ ਨਾ ਕੱਚ ਕਝੋਲੇ ਕੰਮ ਕਰੀ। ਮੇਰੀ ਮਾੜੀ ਚੀਜ਼ ਨੀ ਅਸੀਂ ਕਈ ਖਾਧੀ ਤੇ ਨਾ ਹੀ ਖਾਣੀ ਹੋ, ਫੇਰ ਨਾ ਕਹੀਂ ਵੀ ਸੱਸ ਨੁਕਸ ਬਿੰਨੀਆਂ ਕੱਢਦੀ।
ਉਹ ਨਾ ਹੋਵੇ ਉੱਥੇ ਦਾਲਾਂ ਵੇਖ ਕੇ ਤੇ ਕੌਲੀਆਂ ਦੀਆਂ ਕੌਲੀਆਂ ਦਾਲਾਂ ਬਣਾਈ ਜਾਈ। ਹਿਸਾਬ ਦੀ ਚੀਜ਼ ਬਣਾਉਣੀ ਆ, ਦੋ ਟਾਈਮ ਆਪਾਂ ਸਬਜ਼ੀ ਬਣਾਉਂਦੇ ਆ, ਬਈਆਂ ਨੀ ਆਪਾਂ ਖਾਂਦੇ ਹੈਗੇ।
ਨਹੀਂ ਨਹੀਂ ਦੀਦੀ, ਮੈਂ ਇੱਕ ਦੋ ਦਿਨ ਵੇਖ ਲੂੰਗੀ, ਮੈਂ ਉਸੇ ਹਿਸਾਬ ਨਾਲ ਬਣਾ ਲਿਆ ਕਰੂੰਗੀ। ਆ ਜਾਓ ਤੁਸੀਂ, ਮੈਨੂੰ ਰਸੋਈ ਦਾ ਸਮਾਨ ਦੱਸ ਦਿਓ।
ਚੱਲ ਆ ਆ ਕੁੜੀਏ, ਆ ਘਿਓ ਵਾ।
ਹਾਂਜੀ।
ਆ ਰਵਾ,
ਠੀਕ ਹੈ ਦੀਦੀ।
ਆ ਕੜਾਈ, ਇਹ ਚ ਬਣਾਉਣਾ ਈ।
ਠੀਕ।
ਹੁਣ ਮੇਰੀ ਗੱਲ ਸੁਣ ਲਾ, ਚੰਗੀ ਤਰ੍ਹਾਂ ਆ ਭੁੰਨ ਲਈ ਰਵਾ, ਕੱਚਾ ਨਾ ਰਹਿ ਜੇ, ਚਿੱਟਾ ਚਿੱਟਾ ਜਿਹਾ ਨਾ ਬਣਾਈ, ਉਹ ਨਹੀਂ ਖਾਂਦੇ ਹੁੰਦੇ।
ਹਾਂਜੀ। ਠੀਕ।
ਤੇ ਗਿਰੀਆਂ ਬਦਾਮ ਆ ਡੱਬੇ 'ਚ ਪਏ ਆ, ਪਾ ਲਈ ਚੰਗਾ, ਤੇ ਸੋਹਣਾ ਬੜਾ ਬਣਾ ਕੇ ਤੇ ਫੇਰ ਲਿਆਈ।
ਠੀਕ ਹੈ ਜੀ।
ਉਹ ਫੜ ਪਰਾਤ ਤੇ ਨਾਲ ਫੜ ਛਾਨਣੀ, ਤੈਨੂੰ ਪਹਿਲਾਂ ਛਾਣ ਲਾ।
ਠੀਕ ਹੈ ਦੀਦੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਵਧੀਆ ਜਿਹਾ ਬਣਾ ਕੇ ਖਵਾਉਂਗੀ।
ਠੀਕ ਆ, ਸੁੰਡੀ ਸੰਡੀ ਨਾ ਹੋਵੇ। ਆਹ ਤੇ ਮੰਮੀ ਨੇ ਵਧੀਆ ਕੀਤਾ, ਤਲਾਕਸ਼ੁਦਾ ਲਿਆ ਕੇ ਵਾਧੂ ਦੀ ਨੌਕਰਾਣੀ ਮਿਲ ਗਈ ਮੈਨੂੰ ਤੇ। ਹੁਣ ਤੇ ਮੈਂ ਵੀ ਇਹਦੇ ਤੇ ਚੰਗੀ ਤਰ੍ਹਾਂ ਰੋਹਬ ਪਾਉਂਗੀ। ਅੱਜ ਜਦੋਂ ਮੈਂ ਵਿਆਹੀ ਆਈ ਸੀ ਨਾ, ਆ ਮੰਮੀ ਨੇ ਤੇ ਮੇਰਾ ਜੀਣਾ ਹਰਾਮ ਕੀਤਾ ਸੀ, ਕਿੰਨਾ ਰੋਹਬ ਪਾਉਂਦੀ ਹੁੰਦੀ ਸੀ। ਹੁਣ ਮੈਨੂੰ ਵੀ ਮਿਲਿਆ ਮੌਕਾ ਰੋਹਬ ਪਾਉਣ ਦਾ। ਤੇ ਵਾਧੂ ਦੀ ਨੌਕਰਾਣੀ ਆ, ਜਿੰਨਾ ਮਰਜ਼ੀ ਕੰਮ ਕਰਾਈ ਜਾਓ ਇਹਦੇ ਕੋਲ। ਹੁਣ ਅੱਜ ਕੜਾਹ ਬਣਾ ਕੇ ਨਾਸਕ ਬਣਾਉਂਗੀ, ਉਹ ਤੋਂ ਬਾਅਦ ਇਹਦੇ ਕੋਲ ਮੈਂ ਜਾਊਂਗੀ ਭਾਂਡੇ। ਮੇਰਾ ਤੇ ਹੁਣ ਵਾਰੇ ਨਿਆਰੇ ਹੋ ਗਏ ਆ। ਚੱਲ ਛੇਤੀ ਛੇਤੀ ਛਾਣ ਲਾ ਤੇ ਬਣਾ ਲਾ,
ਠੀਕ ਹੈ ਦੀਦੀ।
ਤੇ ਫਿਰ ਮੈਂ ਜਾਵਾਂ, ਕਰ ਲੂੰਗੀ ਨਾ ਹੁਣ।
ਹਾਂਜੀ ਹਾਂ ਹਾਂਜੀ ਮੈਂ ਬਣਾ ਲੂੰਗੀ।
ਠੀਕ ਆ।
ਹਾਏ ਰੱਬ ਜੀ, ਮੈਂ ਤੇ ਇਹ ਸੋਚਿਆ ਸੀ ਕਿ ਭਾਬੀ ਮੇਰੀ ਚੌਵੀ ਘੰਟੇ ਮੈਨੂੰ ਚੁੜੇਲਾਂ ਵਾਂਗੂ ਚੰਬੜੀ ਰਹਿੰਦੀ ਆ ਤੇ ਗਾੜੀ ਪਰਿਵਾਰ ਮੈਨੂੰ ਚੰਗਾ ਮਿਲੂਗਾ ਤੇ ਮੈਂ ਖੁਸ਼ ਰਵਾਂਗੀ, ਤੇ ਇਹਨਾਂ ਦੇ ਕੋੜੇ ਕੋੜੇ ਬੋਲ ਸੁਣ ਕੇ ਨਾ ਮੈਨੂੰ ਲੱਗਦਾ ਇਹ ਤੇ ਦੋ ਚੁੜੇਲਾਂ ਚੰਬੜ ਗਈਆਂ ਮੈਨੂੰ। ਅੱਜ ਮੇਰਾ ਪਹਿਲਾ ਦਿਨ ਆ ਰਸੋਈ 'ਚ। ਬਾਬਾ ਜੀ, ਕੜਾਹ ਮੇਰਾ ਨਾ ਸਵਾਦ ਬਣ ਜੇ, ਵਧੀਆ ਬਣ ਜੇ ਤੇ ਮੇਰੀ ਸੱਸ ਖਾ ਕੇ ਖੁਸ਼ ਹੋ ਜੇ। ਜਿਹੜਾ ਇਹ ਕੋੜਾ ਕੋੜਾ ਬੋਲਦੇ ਆ ਨਾ, ਚੱਲ ਮੈਂ ਆਪਣੇ ਪਿਆਰ ਨਾਲ ਹੀ ਇਹਨਾਂ ਦਾ ਦਿਲ ਜਿੱਤ ਲਾਂ, ਇਹ ਸਾਰੇ ਜਣੇ ਮੇਰੇ ਨਾਲ ਖੁਸ਼ ਹੋ ਕੇ ਰਹਿਣ ਲੱਗ ਜਾਣ। ਭਾਜੀ ਦਾ ਤੇ ਸੁਭਾਅ ਮੈਨੂੰ ਸਹੀ ਲੱਗਦਾ, ਦੀਦੀ ਤੇ ਮੰਮੀ ਗੱਲਾਂ ਕੌੜੀਆਂ ਕੌੜੀਆਂ ਕਰਦੀਆਂ, ਇਹਨਾਂ ਦੀਆਂ ਗੱਲਾਂ 'ਚ ਮੈਨੂੰ ਨਾ ਬੜਾ ਫਰਕ ਜਿਹਾ ਨਜ਼ਰ ਆਉਂਦਾ।
ਹੂੰ ਬੜੀਆਂ ਸਮੈਲਾਂ ਆਉਂਦੀਆਂ, ਕੜਾਹ ਬਣਦਾ ਜੀ ਆਪਦਾ ਅੱਜ। ਮੰਮੀ, ਕੜਾਹ ਆਪਣੇ ਘਰ ਡਿਆ ਬਣਨ?
ਹਾਂ, ਆਹੋ, ਆਪਣੇ ਘਰ ਹੀ ਬਣ ਡਿਆ।
ਤੇ ਬਲਜੀਤ ਨੂੰ ਨਹੀਂ ਡਾਉਣਾ?
ਕਿਉਂ?
ਉਹ ਨਹੀਂ ਸਵਾਦ ਬਣਾਉਂਦੀ ਮਾਸਾ ਵੀ ਕੜਾਹ।
ਉਹ ਤੇ ਗੁਰ- ਉਹ ਤੇ ਗੁਰਮੀਤ ਬਣਾਉਣ ਡਈ ਆ, ਨਵੀਂ ਵਹੁਟੀ ਲੱਗੀ ਚੌਂਕੇ ਚੜਨ।
ਅੱਛਾ ਅੱਛਾ, ਫੇਰ ਠੀਕ ਵਾ। ਠੀਕ ਆ। ਨਹੀਂ, ਬਲਜੀਤ ਨੂੰ ਤੁਸੀਂ ਕਿੰਨੇ ਦਿਨ ਰੈਸਟ ਕਰਾਈ ਸੀ ਤੇ ਗੁਰਮੀਤ ਨੂੰ ਹੁੰਦੇ ਚੌਂਕੇ ਚੜਾਤਾ, ਕੀ ਗੱਲ ਵਾ?
ਉਹ ਕਹਿੰਦੀ ਮੈਂ ਕੰਮ ਕਰਨਾ, ਤੇ ਮੈਂ ਕਿਹਾ ਕਰੋ ਫਿਰ।
ਤੇ ਮੰਮੀ ਉਹਨੇ ਕਹਿ ਹੀ ਦਿੱਤਾ ਤੇ ਤੁਸੀਂ ਵੀ ਉਦਾਂ ਦੇ ਮੰਨ ਗਏ, ਉਹਨੂੰ ਘੁੰਮਣ ਫਿਰਨ ਦਿੰਦੇ ਅੱਠ ਦਸ ਦਿਨ ਕਿਤੇ।
ਬਥੇਰਾ ਘੁੰਮ ਫਿਰ ਕੇ ਹੀ ਆਈ ਆ ਉਹ, ਘਰ ਨਹੀਂ ਬੈਠੀ ਤੇਰੇ ਭਾ ਦੀ।
ਲੈ, ਕੀ ਪਤਾ ਮੰਮੀ ਉਹ ਸਹੁਰੇ ਕਿੱਦਾਂ ਦੇ ਕਿੱਦਾਂ ਦੇ ਨਹੀਂ ਸੀ ਹੁਣ।
ਅੱਛਾ, ਤੈਨੂੰ ਪਤਾ ਵਾ ਵੀ ਸਹੁਰੇ ਕਿੱਦਾਂ ਦੇ?
ਤੇ ਚੱਲ ਹੁਣ ਜੋ ਹੋ ਗਿਆ, ਇਹ ਥੋੜੀ ਕਿ ਪਿੱਛੇ ਕਰਕੇ ਤੇ ਗਾੜੀ ਉਹਨੂੰ ਹੁੰਦੇ ਕੰਮ ਹੀ ਡਾਉਣਾ ਵਾ। ਚੱਲ ਫਿਰ ਤੋਂ ਰਹਿੰਦੀ, ਪਰਿਵਾਰ ਦੇ ਰਲ ਮਿਲ ਜਾਂਦੀ, ਪਤਾ ਲੱਗ ਜਾਂਦਾ ਸੁਭਾਅ ਕਿੱਦਾਂ ਦਾ, ਕੌਣ ਕੀ ਖਾਂਦਾ ਕਿੱਦਾਂ ਦਾ ਖਾਂਦਾ ਵਾ।
ਕੋਈ ਗੱਲ ਨਹੀਂ, ਬਣਾਉਂਗੀ ਮਾੜਾ ਚੰਗਾ, ਤਾਰੇ ਲੱਗੀ ਰੂ, ਨਾਲੇ ਪਤਾ ਲੱਗ ਜੂ ਆਪੇ, ਏਦਾਂ ਹੀ ਪਤਾ ਲੱਗਣਾ।
ਉਹ ਨਹੀਂ ਯਾਰ ਮੰਮੀ, ਤੁਹਾਡਾ ਉਹਨਾਂ ਤੁਸੀਂ ਜਿੱਦ ਦੇ ਬੜੇ ਪੱਕੇ ਜੀ, ਮੈਂ ਹਿਸਾਬ ਲਾਇਆ।
ਲੈ ਜਿੱਦ ਕਾਹਦੀ ਆ, ਕੰਮ ਹੀ ਕਰਨਾ ਇਹਨਾਂ ਨੇ, ਹੋਰ ਇਹਨਾਂ ਨੇ ਦਫ਼ਤਰੇ ਬਹਿਣਾ ਵਾ।
ਉਹ ਸਾਰੀ ਜ਼ਿੰਦਗੀ ਕੰਮ ਹੀ ਕਰਨਾ ਮੁੜ ਕੇ।
ਆਹ ਤੇ ਫਿਰ ਕਰਨ ਫਿਰ ਕੇ ਇਹਨਾਂ ਦੇ ਕੰਮ ਆਪਣੇ ਸਾਹਮਣੇ।
ਤੁਹਾਨੂੰ ਕੀ ਲੱਗਦਾ ਮੈਨੂੰ ਕੱਖ ਸੁਣਦਾ ਨੀ? ਮੈਂ ਬੋਲੀ ਆ ਨਾ ਇੰਨਾ ਮੈਂ ਮਾੜਾ ਕੜਾਹ ਬਣਾਉਣੀ ਆ। ਖਾ ਲਓ ਹੁਣ ਉਹਦਾ ਪੱਕਾ ਸਵਾਦ।
ਉਹ ਮੈਂ ਉਹ ਮੈਂ ਤੇਰਾ ਉਹਦੇ ਨਾਲ ਕੰਪੈਰੀਜ਼ਨ ਨਹੀਂ ਕਰਨ ਦਿਆ, ਮੈਂ ਕੀ ਕਰਦਾ, ਚੀਜ਼ ਖਾਣੀ ਚੰਗੀ ਖਾਓ ਫਿਰ ਵਧੀਆ ਤਰੀਕੇ ਨਾਲ।
ਹਾਂ, ਤੇ ਕੀ ਗੱਲ ਮੈਂ ਚੰਗੀ ਨਹੀਂ ਬਣਾਉਂਦੀ? ਕਿੱਦਾਂ ਫਟਾਫਟ ਕਹਿਣ ਡੇ ਆ, ਬਲਜੀਤ ਤੇ ਨਹੀਂ ਬਣਾਉਂਦੀ, ਮੰਮੀ ਤੁਸੀਂ ਬਣਾਇਆ ਕਰੋ।
ਲੈ
ਆਹ ਕਿਸ ਤਰ੍ਹਾਂ ਦੀ ਗੱਲ ਹੋਈ?
ਲੈ ਮੈਨ-
ਅੱਗੋਂ ਪਿੱਛੋਂ ਮੈਂ ਹੀ ਬਣਾਉਂਦੀ ਰਹੀ ਆ।
ਐ ਕੋਈ ਗੱਲ?
ਮੈਨੂੰ ਤਾਂ ਆਪ ਨਹੀਂ ਪਤਾ ਵੀ ਬਾਥਰੂਮ 'ਚ ਵੜੀ, ਹੁਣ ਦੇ ਜਵਾਬ।
ਉਹ ਜਵਾਬ ਕੀ ਦੇਣਾ, ਮੈਂ ਬਣਾਉਂਦੀ ਤੇ ਵੀ ਚੰਗਾ ਵਾ, ਪਰ ਕਿਸੇ ਵੇਲੇ ਕਰ ਦਿੰਦੀ ਕਾਲਾ ਮਾਲਾ।
ਹਾਂ।
ਉਹਨੂੰ ਸਾਰੇ ਐਕਸਪੀਰੀਅੰਸ ਹੋਏ ਆ, ਤੁਹਾਨੂੰ ਚੰਗੀ ਮਿਲ ਜੂ ਗਈ ਇੱਕ ਵਾਰੀ, ਉਹਨੂੰ ਛੱਡੀ ਛਡਾਈ ਮਿਲੀ ਆ। ਥੋੜੀ ਬਹੁਤੀ ਅਕਲ ਕਰਿਆ ਕਰੋ ਬੋਲਣ ਲੱਗਿਆ।
ਤੇ ਤੂੰ ਵੀ ਥੋੜਾ ਨਾ ਵੋਲਿਊਮ ਘੱਟ ਕਰ, ਜੋ ਸੁਣ ਲੂਗੀ ਕੀ ਆਖੂਗੀ, ਨਵੀਂ ਸਮੀ ਆਈ ਆ ਜੇ।
ਨਵੀਂ ਸਵੀ ਹੋਊਗੀ ਤੁਹਾਡੇ ਵਾਸਤੇ, ਮੇਰੇ ਵਾਸਤੇ ਕੋਈ ਨਵੀਂ ਸਵੀ ਨਹੀਂ। ਆ ਜਿਹੜੇ ਕੰਮ ਹੁਣ ਕਰਨ ਆ ਨਾ, ਇਹਨੇ ਅੱਗੇ ਵੀ ਕੀਤੇ ਆ।
ਬਸ ਠੀਕ ਵਾ, ਤੁਸੀਂ ਨੌ ਸੱਸ ਨਾ ਵਾਰੇ ਆਉਂਦੇ ਹੋ ਕਿਸੇ ਨੂੰ ਵੀ, ਚੰਗਾ।
ਆਹੋ, ਕੀ ਨੌ ਸੱਸ ਨੇ ਕਹਿ ਦਿੱਤਾ? ਮੈਂ ਅੱਗੇ ਤੁਹਾਡੇ ਕੋਲ ਬਥੇਰੀਆਂ ਆਪਣੀਆਂ ਚੁਗਲੀਆਂ ਸੁਣ ਲਈਆਂ, ਹੁਣ ਨਹੀਂ ਮੈਂ ਸੁਣਨਾ। ਜਿੱਦਾਂ ਦਾ ਮਾੜਾ ਚੰਗਾ ਪਕਾ ਕੇ ਤੁਹਾਨੂੰ ਖਵਾਲਦੀ ਸੀ ਨਾ, ਹੁਣ ਉਹ ਆ ਗਈ ਤਾਂ ਹੁਣ ਤੁਹਾਨੂੰ ਗੱਲਾਂ ਆਉਣ ਲੱਗ ਪਈਆਂ। ਜਦੋਂ ਕੁਵਾਰਾ ਟੱਕਰ ਜੇ ਨਾ ਧੀ ਪੁੱਤ ਤੇ ਕਿਤੇ ਅਮ, ਖੁਸ਼ ਹੋਇਆ ਕਰੋ। ਤੇ ਉਧਰ ਵੇਖ ਲਾ, ਮਣੀ ਨੂੰ ਤੇ ਅਮ, ਟੱਕਰ ਗਈ ਨਾ ਛੱਡੀ ਛਡਾਈ, ਉਹ ਕੋਈ ਜੀਣ ਥੋੜੀ ਉਹਦਾ।
ਉਹ ਚੰਗਾ ਬਾਬਾ, ਤੇਰੇ ਨਾਲ ਨਹੀਂ ਵਾਰੇ ਕੋਈ ਆ ਸਕਦਾ।
ਕੜਾਹ ਤੇ ਬਣ ਗਿਆ, ਟੇਸਟ ਤੇ ਨਹੀਂ ਮੈਂ ਇਹਦਾ ਵੇਖ ਸਕਦੀ, ਕਹਿਣਗੇ ਝੂਠੀ ਮੂਠੀ ਚੀਜ਼ ਖਵਾ ਲੈਂਦੇ ਹੀ ਆ। ਮੈਂ ਮੰਮੀ ਨੂੰ ਪੁੱਛ ਕੇ ਆਵਾਂ ਕਿ ਲੈ ਕੇ ਆਵਾਂ। ਮੰਮੀ ਜੀ, ਕੜਾਹ ਬਣ ਗਿਆ, ਮੈਂ ਲੈ ਕੇ ਆਵਾਂ?
ਨਹੀਂ, ਪੁੱਛ ਪੁੱਛ ਲਿਆਉਣਾ ਵਾ ਕੜਾ, ਲੈ ਆਇਆ ਕਿ ਮੈਂ ਵੀ ਵੇਖਾਂ ਤੂੰ ਕਿੱਡੀ ਕੁ ਕਰਤੂਤ ਦੀ ਮਾਲਕ ਵਾ।
ਮੰਮੀ, ਇਹ ਕੀ ਗੱਲ ਕਰਨ ਦਾ ਤਰੀਕਾ ਹੋਇਆ ਭਲਾ ਤੁਹਾਡਾ?
ਹਾਂ, ਕਿਉਂ, ਮਾੜੀ ਗੱਲ ਕੀਤੀ ਮੈਂ?
ਏਦਾਂ ਥੋੜੀ ਕਹੀਦਾ ਵਾ। ਗੁਰਮੀਤ ਬਹੁ ਗੁੱਸਾ ਨਾ ਕਰੀ, ਮੰਮੀ ਬਲਜੀਤ ਨੂੰ ਕਈ ਵਾਰੀ ਏਦਾਂ ਹੀ ਕਹਿੰਦੇ ਆ। ਤੇ ਜਾ ਤੂੰ ਲੈ ਆ ਕੜਾਹ ਛੇਤੀ।
ਭਾਜੀ, ਮਨੀ ਕਿੱਥੇ ਗਏ ਨੇ?
ਮਨੀ ਪੈਲੀਆਂ 'ਚ ਗਿਆ ਵਾ। ਸਾਡੇ ਨੀ ਰਿਵਾਜ ਹੈਗਾ ਵੀ ਬੁੱਢੀਆਂ ਦੇ ਕ- ਗੋਡੇ ਮੋਢੇ ਬਹਿ ਰਹਿਣਾ, ਕੰਮ ਵੀ ਕਰਨਾ ਬਾਹਰ।
ਨਹੀਂ ਨਹੀਂ, ਮੈਂ ਤੇ ਮੰਮੀ ਇਹ ਬੋਲਦੀ ਸੀ ਕਿ ਚੱਲ ਗਰਮ ਚੀਜ਼ ਬਣੀ ਤੇ ਸਾਰੇ ਜਣੇ ਖਾ ਲੈਣ।
ਕੋਈ ਗੱਲ ਨੀ, ਕੰਮ ਕਰੂਗਾ ਆ ਕੇ ਖਾ ਲੂਗਾ।
ਚੱਲ ਚੱਲ, ਜਿਹੜੇ ਤੂੰ ਬਦਾਮ ਪਾਏ ਸਾਨੂੰ ਵੀ ਵੇਖ ਲੈਣ ਦੇ, ਉਹ ਵੀ ਬਾਅਦ ਚ ਆਣ ਕੇ ਖਾ ਲੂਗਾ। ਠੀਕ ਹੀ ਨੀ ਗੱਲ? ਬਾਅਦ ਚ ਕਿਹੜਾ ਕੜਾਹ ਤੱਤਾ ਨੀ ਹੁੰਦਾ। ਆਹ ਤੇ ਬੁੜੀਆਂ ਦੇ ਪਖੰਡ ਹੀ ਆ, ਜਿੰਨੇ ਮਰਜ਼ੀ ਕਰ ਲੈਣ।
ਯਾਨੀ ਕਿ ਤੁਸੀਂ ਸਹੁੰ ਖਾਧੀ ਨੌ ਸੱਸ ਕਿ ਚੁੱਪ ਨਹੀਂ ਰਹਿਣਾ, ਘਰ 'ਚ ਸ਼ਾਂਤੀ ਨਹੀਂ ਰਹਿਣ ਦੇਣੀ ਕਿਸੇ ਵੇਲੇ।
ਤੇ ਤੁਸੀਂ ਸਹੁੰ ਖਾਧੀ ਸਾਡੀ ਗੱਲ ਨੂੰ ਕੱਟਣਾ ਵਾ ਕੱਟਣਾ ਵਾ, ਕਿਸੇ ਦੇ ਸਾਹਮਣੇ ਬੇਇੱਜ਼ਤੀ ਹੁੰਦੀ ਆ, ਥੋੜੀ ਬਹੁਤੀ ਵਿਚਾਰ ਕਰਿਆ ਕਰੋ। ਤੁਸੀਂ ਮੰਮੀ ਨੂੰ ਵੀ ਟੋਕਤਾ, ਮੈਨੂੰ ਵੀ ਟੋਕਤਾ।
ਭੂਏ ਚੜਾ ਲੂਗਾ, ਬੈਠਾ ਰਹੂ, ਫੇਰ ਆਖੂਗਾ ਮੰਮੀ ਆਉਂ ਕਰਦੀ ਜਾਉਂ ਕਰਦੀ, ਫੇਰ ਇਹਨੂੰ ਮੈਂ ਦੱਸੂਗੀ ਨਾ।
ਆਹੋ, ਤੇ ਮੰਮੀ ਆ ਅੱਜ ਹੀ ਉਹ ਕੜਾਹ ਬਣਾਉਣ ਲੱਗ ਪਈ ਤੇ ਮੈਂ ਆਉਣ ਲੱਗ ਪਈ ਆ ਤੇ ਮੇਰਾ ਕੜਾਹ ਬਣਿਆ ਵੀ ਮਾੜਾ ਲੱਗਣ ਲੱਗ ਪਿਆ।
ਹੁਣ ਤਾਂ ਉਹਦੀਆਂ ਛਾਂ ਲੈਂਦਾ ਵਾ।
ਵਾਹਿਗੁਰੂ ਬਾਬਾ, ਹੁਣ ਕੜਾਹ ਮੇਰਾ ਚੰਗਾ ਹੀ ਬਣਿਆ ਹੋਵੇ। ਜੇ ਕੋਈ ਵੀ ਕਮੀ ਹੋਈ ਨਾ, ਇਹਨਾਂ ਨੇ ਤੇ ਬੜੀਆਂ ਨਕਸ਼ਬੀਨੀਆਂ ਕੱਢਣੀਆਂ ਵਾ। ਮੈਨੂੰ ਤੇ ਇਹੀ ਲੱਗਦਾ ਵਾ ਕਿ ਮਨੀ ਨੇ ਵੀ ਮੇਰੇ ਤੋਂ ਪਰਦਾ ਹੀ ਰੱਖਿਆ, ਮੈਂ ਇਕੱਲੇ ਮਨੀ ਦੀ ਪਸੰਦ ਆ, ਇਹ ਸਾਰੇ ਮੈਨੂੰ ਪਸੰਦ ਨਹੀਂ ਕਰਦੇ ਲੱਗਦੇ। ਹੁਣ ਮਨੀ ਦਾ ਨਾ ਹੋਵੇ, ਮੈਂ ਵੇਖਾਂ।
ਬਲਜੀਤ ਜਾ ਵੇਖ ਕੇ ਆ, ਇੰਨਾ ਟਾਈਮ ਇੰਨੇ ਜਣੇ ਖਿਚੜੀ ਬਣ ਜਾਂਦੀ ਹੈ ਬੀਰਬਲ ਦੀ, ਮੈਂ ਕਿਤੇ ਜਾਣਾ ਵਾ, ਛੇਤੀ ਹੈ ਮੈਨੂੰ।
ਆਪ ਹੀ ਕੜਾਹ ਬਣਾਉਣ ਡਈ ਕਿ ਕੀ ਕਰਨ ਡਈ?
ਹੁਣੇ ਤੇ ਬੜੀਆਂ ਸਿਫਤਾਂ ਕਰਨ ਡੇ ਸੀ, ਸਿਫਤਾਂ।
ਆਖਰ ਨੂੰ ਕੜਾਹ ਲੈ ਕੇ ਆਉਣਾ, ਮੈਂ ਪਤਾ ਨੀ ਕੀੜਾ ਵੀ ਤੈਨੂੰ ਵਿਆਹ ਵੇਖ ਜਾ ਕੇ, ਇੰਨਾ ਟਾਈਮ ਥੋੜੀ ਲੱਗਦਾ ਕੜਾਹ ਪਾਉਂਦੀ ਆ।
ਰਘਬੀਰ ਤੇ ਸੱਚਾ ਹੀ, ਖੁਸ਼ਬੂ ਤੇ ਏਡੀ ਵਧੀਆ ਆਉਂਦੀ ਆ। ਕੜਾਹ ਤੇ ਬਾਅਦ ਚ ਖਾਊਂਗੀ, ਪਹਿਲਾਂ ਖੁਸ਼ਬੂ ਸੁੰਘ ਲਾ। ਇਹਨੇ ਤੇ ਕੌਲੀਆਂ ਚ ਵੀ ਪਾਇਆ ਵਾ ਤੇ ਆਹ ਇਹ ਕਿੰਨਾ ਸਵਾਦ ਕੜਾਹ ਬਣਾਇਆ। ਸੱਚੀ ਗੱਲ ਆ ਰਘਬੀਰ ਦੀ, ਮੇਰੇ ਕੋਲ ਤੇ ਕਦੀ ਇਸ ਤਰ੍ਹਾਂ ਦਾ ਕੜਾਹ ਨਹੀਂ ਬਣਿਆ। ਕਦੀ ਤੇ ਸੜ ਜਾਂਦਾ ਜ਼ਿਆਦਾ ਤੇ ਕਦੀ ਪਾਣੀ ਵੱਧ ਪੈ ਜਾਂਦਾ ਤੇ ਕਦੀ ਮਿੱਠਾ ਪਾਉਂਦੀ ਨਹੀਂ ਤੇ ਕਦੀ ਇੰਨਾ ਮਿੱਠਾ ਕਰ ਦਿੰਦੀ ਆ ਅਗਲੇ ਨੂੰ ਭਾਵੇਂ ਸ਼ੂਗਰ ਹੋ ਜੇ। ਵੇਖਾ ਤੇ ਸਹੀ ਸਵਾਦ। ਹਾਏ ਕੜਾਹ ਤੇ ਇੰਨਾ ਸਵਾਦ ਬਣਾਤਾ ਇਹਨੇ ਤੇ ਮੰਮੀ ਨੂੰ ਤੇ ਰਘਬੀਰ ਨੂੰ ਤੇ ਇਹਨੇ ਮਣੀ ਵਾਂਗੂ ਮਗਰ ਲਾ ਲੈਣਾ ਵਾ। ਮਣੀ ਨੂੰ ਤੇ ਅੱਗੇ ਮਗਰ ਲਾਇਆ ਤੇ ਮੰਮੀ ਨੇ ਤੇ ਇਹਦੇ ਅੱਗੇ ਪਿੱਛੇ ਘੁੰਮਣਾ। ਇਹਨੇ ਕਹਿਣਾ ਮੇਰੀ ਨੂੰਹ ਹੀ ਬੜੀ ਸਚਾਰੀ ਆ, ਏਦਾਂ ਦਾ ਕੜਾਹ ਤੇ ਮੈਂ ਕਦੀ ਖਾਧਾ ਨਹੀਂ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਇੰਨਾ ਸਚਾਰ ਹੱਥਾਂ 'ਚ ਆਇਆ ਕਿੱਥੋਂ ਇਹਦਿਆਂ 'ਚੋਂ। ਮੇਰੀ ਤੇ ਉਂਤਰੀ ਇੰਨੀ ਲੰਘ ਗਈ, ਏਦਾਂ ਦਾ ਤੱਕ ਮੇਰੇ ਕੋਲ ਕੜਾਹ ਨਹੀਂ ਬਣਿਆ। ਕੜਾਹ ਤੇ ਕੀ, ਕੋਈ ਦਾਲ ਸਬਜ਼ੀ ਨਹੀਂ ਬਣੀ। ਚੱਲ ਖਾ ਕੇ ਵੇਖੀ ਕਿਸ ਤਰ੍ਹਾਂ ਥੂ ਥੂ ਕਰਦੇ ਆ, ਨਾਲੇ ਇਹਦੇ ਸਿਰ 'ਚ ਮਾਰਨਗੇ ਕੌਲੀਆਂ।
ਮੰਮੀ, ਤੁਸੀਂ ਹੁਣ ਨਾ ਚੁੱਪ ਕਰਕੇ ਟਾਈਮ ਕੱਟਿਆ ਕਰੋ, ਤੁਸੀਂ ਨਾ ਮਾੜੀ ਚੰਗੀ ਬੋਲਿਆ ਕਰੋ। ਹਾਂਜੀ। ਲੈ ਮੰਮੀ, ਮੈਂ ਤੁਹਾਡੇ ਨਾਲ ਗੱਲੀ ਲੱਗ ਗਈ ਆ। ਮੈਂ ਤੇ ਬਣਾਇਆ ਕੜਾਹ, ਉਹ ਠੰਡਾ ਹੋ ਜਾਣਾ ਵਾ, ਸਾਰੇ ਜਣੇ ਬਾਹਰ ਮੇਰੀ ਵੇਟ ਕਰਨ ਡਏ ਆ। ਹਾਂਜੀ ਹਾਂਜੀ ਮੰਮੀ। ਹਾਂਜੀ ਹਾਂ, ਚੌਂਕੇ ਚੜੀ ਸੀ ਨਾ ਮੈਂ। ਠੀਕ ਹੈ ਮੰਮੀ, ਮੈਂ ਲੈ ਕੇ ਜਾਂਦੀ ਆ। ਹਾਂ, ਮੈਂ ਫ੍ਰੀ ਹੋ ਕੇ ਤੁਹਾਡੇ ਨਾਲ ਜ਼ਰੂਰ ਗੱਲ ਕਰੂੰਗੀ। ਚੰਗਾ ਮੰਮੀ ਜੀ, ਸਤਿ ਸ਼੍ਰੀ ਅਕਾਲ। ਦੀਦੀ, ਕੀ ਕਰਨ ਡੇ ਜੇ?
ਹੂੰ ਉਹ ਕੁਛ ਨੀ, ਗਰਮ ਬੜਾ ਸੀ ਤੇ ਮੈਂ ਮਸਾ ਕੇ ਠੰਡਾ ਕਰਦਾ। ਤੇ ਤੈਨੂੰ ਕਦੋਂ ਦੇ ਡੀਕਣ ਡੇ, ਤੂੰ ਕੀ ਕਰਨ ਡਈ ਅੰਦਰ?
ਮੈਂ ਨਾ ਫੋਨ ਆ ਗਿਆ ਤੇ ਮੈਂ ਕਿਹਾ ਮਨੀ ਦਾ ਹੋਣਾ ਵਾ ਤੇ ਉਹ ਮੰਮੀ ਦਾ ਫੋਨ ਸੀ। ਕੋਈ ਨਹੀਂ, ਮੈਂ ਲੈ ਕੇ ਆਉਣੀ ਆ, ਤੁਸੀਂ ਰੱਖ ਦਿਓ, ਮੈਂ ਲੈ ਕੇ ਆਉਣੀ ਆ।
ਉਹ ਕੋਈ ਨੀ, ਮੈਂ ਆਪਣਾ ਲੈ ਜਾਨੀ ਆ, ਨਾਲੇ ਮੈਂ ਜੂਠਾ ਕਰਤਾ ਵਾ, ਤੂੰ ਉਹਨਾਂ ਦੋਵਾਂ ਦਾ ਲੈ ਆ।
ਚਲੋ ਕੋਈ ਨਹੀਂ, ਠੀਕ ਹੈ, ਮੈਂ ਲੈ ਕੇ ਆਉਣੀ। ਚਲੋ। ਆ ਲਓ ਭਾਜੀ।